ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਕਵੀ ਸੁਖਦੇਵ ਸਿੰਘ ਗੰਢਵਾਂ ਫਗਵਾੜਾ ਧਾਰਮਿਕ ਰਚਨਾ ਪੇਸ਼ ਕਰਨ ਜਾ ਰਿਹਾ ਜੀ। ਉਹ ਯਾਦ ਸ਼ਹੀਦਾਂ ਦੀ ਰੂਹ ਪੰਥ ਨੂੰ ਆਉਂਦੀ, ਯਾਦ ਸ਼ਹੀਦਾਂ ਦੀ ਸਦਾ ਰੋਗੀ ਕੌਮ ਮਨਾਉਂਦੀ, ਯਾਦ ਸ਼ਹੀਦਾਂ ਦੀ ਰੂਹ ਪੰਥ ਨੂੰ ਆਉਂਦੀ, ਯਾਦ ਸ਼ਹੀਦਾਂ ਦੀ ਸਦਾ ਰੋਗੀ ਕੌਮ ਮਨਾਉਂਦੀ, ਯਾਦ ਸ਼ਹੀਦਾਂ ਦੀ। ਦਸਵੇਂ ਪਿਤਾ ਦਸ਼ਮੇਸ਼ ਗੁਰਾਂ ਨੇ ਸਿੱਖੀ ਮਹਿਲ ਬਣਾਇਆ, ਦਸਵੇਂ ਪਿਤਾ ਦਸ਼ਮੇਸ਼ ਗੁਰਾਂ ਨੇ ਸਿੱਖੀ ਮਹਿਲ ਬਣਾਇਆ। ਨੀਹਾਂ ਦੇ ਵਿੱਚ ਪਾਣੀ ਦੀ ਥਾਂ ਲਹੂ ਪੁੱਤਰਾਂ ਦਾ ਲਾਇਆ, ਨੀਹਾਂ ਦੇ ਵਿੱਚ ਪਾਣੀ ਦੀ ਥਾਂ ਲਹੂ ਪੁੱਤਰਾਂ ਦਾ ਲਾਇਆ। ਵਿੱਚ ਸਰਹੰਦ ਦੀਵਾਰ ਖੜੀ ਹੈ, ਵਿੱਚ ਸਰਹੰਦ ਦੀਵਾਰ ਖੜੀ ਹੈ, ਅਮਰ ਕਹਾਣੀ ਸੁਣਾਉਂਦੀ, ਯਾਦ ਸ਼ਹੀਦਾਂ ਦੀ ਰੂਹ ਪੰਥ ਨੂੰ ਆਉਂਦੀ, ਯਾਦ ਸ਼ਹੀਦਾਂ ਦੀ ਸਦਾ ਰੋਗੀ ਕੌਮ ਮਨਾਉਂਦੀ, ਯਾਦ ਸ਼ਹੀਦਾਂ ਦੀ। ਫੌਜ ਦੌਰਾਨੀ ਘੇਰਾ ਸੀ ਜਦੋਂ ਆ ਹਰਮੰਦਰ ਪਾਇਆ, ਉੱਥੇ ਬਾਬੇ ਦੀਪ ਸਿੰਘ ਨੇ ਜਾ ਖੰਡਾ ਸੀ ਵਾਹਿਆ। ਫੌਜ ਦੌਰਾਨੀ ਘੇਰਾ ਸੀ ਜਦੋਂ ਆ ਹਰਮੰਦਰ ਪਾਇਆ, ਉੱਥੇ ਬਾਬੇ ਦੀਪ ਸਿੰਘ ਨੇ ਜਾ ਖੰਡਾ ਸੀ ਵਾਹਿਆ। ਦੇਖ ਦਲੇਰੀ ਬਾਬਾ ਜੀ ਦੀ, ਦੇਖ ਦਲੇਰੀ ਬਾਬਾ ਜੀ ਦੀ, ਹੋਣੀ ਅੱਗੋਂ ਘਬਰਾਉਂਦੀ, ਯਾਦ ਸ਼ਹੀਦਾਂ ਦੀ ਰੂਹ ਪੰਥ ਨੂੰ ਆਉਂਦੀ, ਯਾਦ ਸ਼ਹੀਦਾਂ ਦੀ ਸਦਾ ਰੋਗੀ ਕੌਮ ਮਨਾਉਂਦੀ, ਯਾਦ ਸ਼ਹੀਦਾਂ ਦੀ। ਵਿੱਚ ਜੇਲਾਂ ਦੇ ਕਈ ਜ਼ਾਲਮਾਂ ਬੱਚੇ ਸ਼ਹੀਦ ਕਰਾਏ, ਵਿੱਚ ਜੇਲਾਂ ਦੇ ਕਈ ਜ਼ਾਲਮਾਂ ਬੱਚੇ ਸ਼ਹੀਦ ਕਰਾਏ। ਟੋਟੇ ਟੋਟੇ ਕਰ ਬੀਬੀਆਂ ਦੀਆਂ ਝੋਲੀਆਂ ਦੇ ਵਿੱਚ ਪਾਏ, ਟੋਟੇ ਟੋਟੇ ਕਰ ਮਾਈਆਂ ਦੀਆਂ ਝੋਲੀਆਂ ਦੇ ਵਿੱਚ ਪਾਏ। ਕੋਈ ਵੀ ਬੀਬੀ ਨਹੀਂ ਡਿੱਠੀ ਸੀ, ਕੋਈ ਵੀ ਬੀਬੀ ਨਹੀਂ ਡਿੱਠੀ ਸੀ, ਅੱਖਾਂ 'ਚੋਂ ਹੰਝੂ ਬਹਾਉਂਦੀ, ਯਾਦ ਸ਼ਹੀਦਾਂ ਦੀ ਰੂਹ ਪੰਥ ਨੂੰ ਆਉਂਦੀ, ਯਾਦ ਸ਼ਹੀਦਾਂ ਦੀ ਸਦਾ ਰੋਗੀ ਕੌਮ ਮਨਾਉਂਦੀ, ਯਾਦ ਸ਼ਹੀਦਾਂ ਦੀ। ਸਿੱਖ ਕੌਮ ਦੇ ਯੋਧੇ ਹੱਸ ਕੇ ਚਰਖੜੀਆਂ ਤੇ ਚੜ੍ਹ ਗਏ, ਸਿੱਖ ਕੌਮ ਦੇ ਯੋਧੇ ਹੱਸ ਕੇ ਚਰਖੜੀਆਂ ਤੇ ਚੜ੍ਹ ਗਏ। ਹੱਕ ਧਰਮ ਇਨਸਾਫ ਦੀ ਖਾਤਰ ਜੀਵਨ ਅਰਪਣ ਕਰ ਗਏ, ਹੱਕ ਧਰਮ ਇਨਸਾਫ ਦੀ ਖਾਤਰ ਜੀਵਨ ਅਰਪਣ ਕਰ ਗਏ। ਇਸ ਕਰਕੇ ਹੈ ਦੁਨੀਆ ਉਹਨਾਂ ਦੀਆਂ ਜੋ ਯਾਦਾਂ ਰੋਜ਼ ਮਨਾਉਂਦੀ, ਯਾਦ ਸ਼ਹੀਦਾਂ ਦੀ ਰੂਹ ਪੰਥ ਨੂੰ ਆਉਂਦੀ, ਯਾਦ ਸ਼ਹੀਦਾਂ ਦੀ ਸਦਾ ਰੋਗੀ ਕੌਮ ਮਨਾਉਂਦੀ, ਯਾਦ ਸ਼ਹੀਦਾਂ ਦੀ। ਕਈ ਵਾਰ ਹੈ ਸਿੱਖ ਕੌਮ ਤੇ ਜ਼ੁਲਮ ਦਾ ਝੱਖੜ ਆਇਆ, ਕਈ ਵਾਰ ਹੈ ਪੰਥ ਦੇ ਉੱਤੇ ਜ਼ੁਲਮ ਦਾ ਝੱਖੜ ਆਇਆ, ਕਈ ਵਾਰ ਹੈ ਸਿੱਖ ਕੌਮ ਤੇ ਜ਼ੁਲਮ ਦਾ ਝੱਖੜ ਆਇਆ। ਕਦੇ ਨਾ ਇਸ ਨੇ ਜ਼ਾਲਮ ਅੱਗੇ ਆਪਣਾ ਸੀਸ ਝੁਕਾਇਆ, ਕਈ ਵਾਰੀ ਹੈ ਸਿੱਖ ਕੌਮ ਤੇ ਜ਼ੁਲਮ ਦਾ ਝੱਖੜ ਆਇਆ, ਕਦੇ ਨਾ ਇਸਨੇ ਜ਼ਾਲਮ ਅੱਗੇ ਆਪਣਾ ਸੀਸ ਝੁਕਾਇਆ। ਸੱਚ ਧਰਮ ਲਈ ਸਦਾ ਰਹੀ ਹੈ, ਸੱਚ ਧਰਮ ਲਈ ਸਦਾ ਰਹੀ ਹੈ ਅੱਗੇ ਕਦਮ ਵਧਾਉਂਦੀ ਯਾਦ ਸ਼ਹੀਦਾਂ ਦੀ। ਰੋਹ ਪੰਥ ਨੂੰ ਆਉਂਦੀ ਯਾਦ ਸ਼ਹੀਦਾਂ ਦੀ ਸਦਾ, ਰੋਗੀ ਕੌਮ ਮਨਾਉਂਦੀ ਯਾਦ ਸ਼ਹੀਦਾਂ ਦੀ। ਦਸਵੇਂ ਪਿਤਾ ਦਸ਼ਮੇਸ਼ ਗੁਰਾਂ ਨੇ ਜੋ ਕਿਹਾ ਸੀ ਕਰ ਦਿਖਾਇਆ, ਪੰਥ ਖਾਲਸੇ ਧਰਮ ਦੀ ਖਾਤਰ ਪਰਿਵਾਰ ਸੀ ਭੇਟ ਚੜਾਇਆ। ਦਸਵੇਂ ਪਿਤਾ ਦਸ਼ਮੇਸ਼ ਗੁਰਾਂ ਨੇ ਜੋ ਕਿਹਾ ਸੀ ਕਰ ਦਿਖਾਇਆ, ਪੰਥ ਖਾਲਸੇ ਧਰਮ ਦੀ ਖਾਤਰ ਪਰਿਵਾਰ ਸੀ ਭੇਟ ਚੜਾਇਆ। ਇਸ ਕਰਕੇ ਹੈ ਦੁਨੀਆ ਉਹਨਾਂ ਦੀਆਂ ਯਾਦਾਂ ਰੋਜ਼ ਮਨਾਉਂਦੀ ਯਾਦ ਸ਼ਹੀਦਾਂ ਦੀ। ਉਹ ਪੰਥ ਨੂੰ ਆਉਂਦੀ ਯਾਦ ਸ਼ਹੀਦਾਂ ਦੀ ਸਦਾ, ਰੋਗੀ ਕੌਮ ਮਨਾਉਂਦੀ ਯਾਦ ਸ਼ਹੀਦਾਂ ਦੀ। ਰੋ ਪੰਥ ਨੂੰ ਆਉਂਦੀ ਯਾਦ ਸ਼ਹੀਦਾਂ ਦੀ ਸਦਾ, ਰੋਗੀ ਕੌਮ ਮਨਾਉਂਦੀ ਯਾਦ ਸ਼ਹੀਦਾਂ ਦੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।